ਮਤਲਬ ਇਹ ਆ ਵੀ ਜਦੋਂ ਇਦਾਂ ਦੀਆਂ ਖੱਜਲ ਖੁਆਰੀਆਂ ਹੋਣਗੀਆਂ ਤਾਂ ਜਿਹੜੀਆਂ ਦਿੱਲੀ ਏਅਰਪੋਰਟ ਨੂੰ ਜਾਂਦੀਆਂ ਇਹ ਬੱਸਾਂ ਕਿੰਨੀਆਂ ਕੁ ਸਫਲ ਹੋਣਗੀਆਂ। ਆ ਜਿਹੜੇ ਡਰਾਈਵਰ ਕੰਡਕਟਰ ਸਾਹਿਬ ਆ, ਬਹੁਤ ਸਤਿਕਾਰਯੋਗ ਆ, ਇਹਨਾਂ ਦੇ ਵਿੱਚੋਂ ਬਹੁਤੇ ਆ ਜਿਹੜੇ ਉਹ ਆਊਟਸੋਰਸ ਦੇ ਰਾਹੀਂ ਰੱਖੇ ਹੋਏ ਆ। ਜਿਹੜੇ ਪਹਿਲਾਂ ਵੈਸੇ ਭਰਤੀ ਕੀਤੇ ਮਹਿਕਮੇ ਦੇ ਵਿੱਚ, ਉਹਨਾਂ ਨੂੰ ਵੀ ਨਹੀਂ ਪੱਕੇ ਕੀਤਾ, ਤੇ ਆਊਟਸੋਰਸ ਵਾਲੇ ਜਿਹੜੇ ਉਹਨਾਂ ਨੂੰ ਜਿੰਨੀ ਤਨਖਾਹ ਮਿਲਦੀ, ਮੰਨ ਲਓ ਇੱਕ ਦਿਨ ਦੀ ਦਿਹਾੜੀ ਉਹਨਾਂ ਦੀ ਬਣਦੀ ਹੋਵੇ ਛੇ ਸੌ ਰੁਪਈਆ, ਪਰ ਜੇਕਰ ਉਹ strike ਤੇ ਜਾਣਗੇ ਤਾਂ ਕੱਟਿਆ ਉਹਨਾਂ ਦਾ ਬਾਰਾਂ ਸੌ ਜਾਊਗਾ ਇੱਕ ਦਿਨ ਦਾ, ਦੁੱਗਣੇ ਪੈਸੇ ਕੱਟੇ ਜਾਣਗੇ ਵੀ strike ਦੇ ਉੱਤੇ ਜਾਣ ਹੀ ਨਾ। ਜਿਹੜੇ ਕੱਚੇ ਆ ਉਹ ਪੱਕੇ ਨਹੀਂ ਕੀਤੇ ਜਾ ਰਹੇ, ਤੇ ਜਿਹੜੇ ਆਊਟਸੋਰਸ ਵਾਲੇ ਆ ਉਹ ਮਹਿਕਮੇ ਦੇ ਵਿੱਚ ਨਹੀਂ ਲਿਆਂਦੇ ਜਾ ਰਹੇ, ਤੇ ਬੱਸਾਂ ਦੀ ਹਾਲਤ ਕਿਹੋ ਜਿਹੀ ਆਪਾਂ ਜਾਣਦੇ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪੰਜਾਬ ਰੋਡਵੇਜ਼ ਲਗਾਤਾਰ ਘਾਟੇ ਦੇ ਵਿੱਚ ਜਾ ਰਹੀ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਨਿੱਜੀ ਕੰਪਨੀਆਂ ਦੀਆਂ ਬੱਸਾਂ ਤਿੰਨ ਗੁਣਾ ਵਧ ਗਈਆਂ, ਤੇ ਬਹੁਤੀਆਂ ਬੱਸਾਂ ਉਹਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਰਾਜਨੀਤਿਕ ਲੋਕਾਂ ਦੀਆਂ, ਤੇ ਸਰਕਾਰੀ ਬੱਸਾਂ ਦੇ ਕੋਲੇ ਸਮਾਂ ਨਹੀਂ ਹੁੰਦਾ। ਸਰਕਾਰੀ ਬੱਸਾਂ ਰਹਿ ਗਈਆਂ ਸਿਰਫ ਬੀਬੀਆਂ ਦੇ ਮੁਫਤ ਸਫ਼ਰ ਦੇ ਲਈ ਜਾਂ ਬਾਕੀ ਪਾਸ ਵਾਲਿਆਂ ਦੇ ਲਈ। ਇਸ ਵੇਲੇ ਸਰਕਾਰ ਇਹ ਗੱਲ ਕਹਿ ਦਿੰਦੀ ਕਿ ਨਹੀਂ ਨਹੀਂ ਜੀ, ਸਾਡਾ ਤਾਂ ਰੈਵਨਿਊ ਵਧਿਆ। ਰੈਵਨਿਊ ਕਿਵੇਂ ਵਧਿਆ? ਉਹਦਾ ਕਾਰਨ ਇਹ ਜੀ ਕਿ ਬੀਬੀਆਂ ਦੀ ਟਿਕਟ ਤਾਂ ਕੱਟੀ ਜਾਂਦੀ ਹੈ ਨਾ, ਬੀਬੀ ਨੇ ਆਪਦੇ ਕੋਲੋਂ ਪੈਸੇ ਨਹੀਂ ਦੇਣੇ, ਪਰ ਰੋਡਵੇਜ਼ ਨੇ ਟਿਕਟ ਕੱਟਤੀ, ਉਹ ਟਿਕਟ ਦੇ ਜਿਹੜੇ ਪੈਸੇ ਆ ਉਹ ਸਰਕਾਰ ਨੇ ਮਹਿਕਮੇ ਨੂੰ ਦੇਣੇ ਆ, ਤੇ ਸਰਕਾਰ ਮਹਿਕਮੇ ਨੂੰ ਦੇ ਨਹੀਂ ਰਹੀ, ਇਸ ਕਰਕੇ ਮਹਿਕਮੇ ਦੇ ਵਾਜੇ ਵੱਜੇ ਪਏ ਆ। ਇਹਨਾਂ ਬੱਸਾਂ ਨੂੰ ਜੇਕਰ ਬਚਾਉਣਾ ਤਾਂ ਸਰਕਾਰਾਂ ਨੂੰ ਸੁਹਿਰਦ ਹੋਣਾ ਪਊਗਾ, ਨਹੀਂ ਤਾਂ ਜਿਵੇਂ ਕੁਝ ਕੁ ਸਮੇਂ ਦੇ ਵਿੱਚ ਆਪਾਂ ਨੂੰ ਜਿਹੜੇ ਉਹ ਜ਼ੋਰ ਲਾ ਕੇ ਤੇ ਰਿਕਸ਼ਾ ਚਲਾਉਣ ਵਾਲੇ ਵੀਰ ਨਹੀਂ ਲੱਭਦੇ, ਕਿਉਂਕਿ ਹੁਣ ਈ ਰਿਕਸ਼ਾ ਆ ਗਏ, ਆਟੋ ਰਿਕਸ਼ਾ ਆ ਗਏ ਆ। ਆਉਂਦੇ ਸਮੇਂ ਦੇ ਵਿੱਚ ਘੋੜੇ ਵਾਲੀਆਂ ਬੱਸਾਂ ਵੀ ਲੱਭਿਆ ਨਹੀਂ ਕਰਨੀਆਂ। ਇੱਕ ਸੀ ਘੋੜੇ ਵਾਲੀ ਬੱਸ, ਇੱਕ ਹੁੰਦੀ ਸੀ P R T C, ਇੱਕ ਸੀ ਪੈਪਸੂ, ਇੱਕ ਸੀ ਪਨਬਸ। ਆਉਂਦੇ ਸਮੇਂ ਦੇ ਵਿੱਚ ਇਹ ਗੱਲਾਂ ਹੋਇਆ ਕਰਨਗੀਆਂ, ਮੈਨੂੰ ਇਹ ਲੱਗਦਾ, ਜੇਕਰ ਇੱਥੇ ਸਰਕਾਰਾਂ ਦੇ ਵੱਲੋਂ ਕੁਝ ਨਾ ਕੀਤਾ ਗਿਆ ਤਾਂ ਇਹ ਬੱਸਾਂ ਵਧੀਆ ਚੱਲ ਸਕਦੀਆਂ। ਡਰਾਈਵਰ ਕੰਡਕਟਰ ਬਹੁਤ ਚੰਗੇ ਆ, ਸਤਿਕਾਰਯੋਗ ਆ, ਪਰ ਜਾਣਕਾਰੀਆਂ ਦੀਆਂ ਘਾਟਾਂ। ਮੁਸਾਫਰ ਨੂੰ ਜਾਣਕਾਰੀ ਚਾਹੀਦੀ ਤੇ ਮੁਸਾਫਰ ਨੂੰ ਸਹੂਲਤ ਚਾਹੀਦੀ ਆ, ਜਿਵੇਂ ਕਿ ਨਿੱਜੀ ਕੰਪਨੀਆਂ ਵਾਲੇ ਦਿੰਦੇ ਆ। ਜੇ ਨਿੱਜੀ ਕੰਪਨੀਆਂ ਵਾਲੇ ਇੱਕ ਕਾਊਂਟਰ ਖੋਲ ਸਕਦੇ ਆ ਤਾਂ ਤੁਸੀਂ ਕਿਉਂ ਨਹੀਂ ਖੋਲ ਸਕਦੇ? ਸਵਾਲ ਸਿਰਫ ਇੰਨਾ। ਤੇ ਜੇ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਏਅਰਪੋਰਟ ਅਥਾਰਟੀ ਤਾਂ ਕੇਂਦਰ ਦੇ ਅਧੀਨ ਆਉਂਦੀ ਆ, ਸਾਡੇ ਨਾਲ ਤਾਂ ਇਉਂ ਕੀਤਾ ਜਾ ਰਿਹਾ, ਫਿਰ ਆਪਾਂ ਕਰਦੇ ਕੀ ਆ? ਫਿਰ ਆਪਾਂ ਵਾਅਦੇ ਕਿਉਂ ਕਰਦੇ ਆ? ਫਿਰ ਆਪਾਂ ਫੀਤਾ ਕੱਟਣ ਨੂੰ ਕਾਹਲੇ ਕਿਉਂ ਹੋ ਜਾਂਦੇ ਆ? ਇਹਨਾਂ ਬੱਸਾਂ ਦੇ ਵਿੱਚ ਸਹੂਲਤਾਂ ਹੋਣੀਆਂ ਚਾਹੀਦੀਆਂ। ਤੁਸੀਂ ਆਹ ਜਦੋਂ ਬੱਸਾਂ ਸ਼ੁਰੂ ਹੋਈਆਂ ਸੀ ਤੇ ਅੱਜ ਦੀ ਹਾਲਾਤ ਦੇਖ ਲਓ, ਇਹਨਾਂ ਦੇ ਵਿੱਚ ਕਿਹੜੀ ਕਿਹੜੀ ਸਹੂਲਤਾਂ, ਤੇ ਜੇਕਰ ਵਿਦੇਸ਼ ਦੇ ਵਿੱਚੋਂ ਬੰਦਾ ਕੋਈ ਆਉਂਦਾ ਇੱਧਰ, ਉਹ ਇਹਦੇ ਵਿੱਚ